ਵਿੱਦਿਆ ਦੇ ਪੱਧਰ ਨੂੰ ਉੱਚਾ ਚੱਕਣ ਲਈ ਸਿੱਖਿਆ ਦੇ ਆਧੁਨਿਕ ਸਾਧਨਾਂ ਦੇ ਨਾਲ-ਨਾਲ ਸਕੂਲ ਪ੍ਰਸ਼ਾਸਨਾਂ ਵੱਲੋਂ ਸਮੇਂ-ਸਮੇਂ ਸਿਰ ਵਰਕਸ਼ਾਪਾਂ ਅਤੇ ਧਾਰਮਿਕ ਮੇਲਿਆਂ ਦਾ ਆਯੋਜਨ ਕੀਤਾ ਜਾਂਦਾ ਹੈ। ਸਕੂਲੀ ਬੱਚਿਆਂ ਨੂੰ ਉਚੇਰੀ ਸਿੱਖਿਆ ਦੇ ਨਾਲ-ਨਾਲ ਵਿਗਿਆਨ, ਇਤਿਹਾਸ, ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਸਿੱਖਿਆ ਦਾ ਗਿਆਨ ਵੀ ਦਿੱਤਾ ਜਾਂਦਾ ਹੈ। ਇਸੇ ਲੜੀ ਤਹਿਤ ਹਲਕਾ ਨਿਹਾਲ ਸਿੰਘ ਵਾਲਾ ਦੇ ਗਰੀਨ ਵੈਲੀ ਸਕੂਲ ਪ੍ਰਸ਼ਾਸਨ ਨੇ ਬਸੰਤ ਮੇਲੇ ਦਾ ਆਯੋਜਨ ਕੀਤਾ। ਇਸ ਮੇਲੇ ਵਿੱਚ ਬੱਚਿਆਂ ਦੇ ਮਨੋਰੰਜਨ ਲਈ ਮੈਜੀਕਲ ਸ਼ੋਅ ਵੀ ਆਯੋਜਿਤ ਕੀਤਾ ਗਿਆ। ਬੱਚਿਆਂ ਨੂੰ ਬਸੰਤ ਰੁੱਤ ਦੀ ਖਾਸੀਅਤ ਸੰਬੰਧੀ ਜਾਣਕਾਰੀ ਦਿੱਤੀ। ਇਸ ਮੇਲੇ ਵਿੱਚ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਵੱਲੋਂ ਪੀਲੇ ਰੰਗ ਦੇ ਕਾਸਟਿਊਮ ਪਾ ਕੇ ਮੇਲੇ ਵਿੱਚ ਸ਼ਮੂਲੀਅਤ ਕੀਤੀ। ਜਿੱਥੇ ਸਕੂਲੀ ਬੱਚਿਆਂ ਦੇ ਮਾਪਿਆਂ ਨੇ ਸਕੂਲ ਪ੍ਰਬੰਧਕਾਂ ਦਾ ਧੰਨਵਾਦ ਕੀਤਾ, ਉੱਥੇ ਬਸੰਤ ਮੇਲੇ ਦੀ ਸ਼ਲਾਘਾ ਕੀਤੀ।
ਕੋਈ ਵੀ ਸੈਲੀਬ੍ਰੇਸ਼ਨ ਹੈ, ਦੇਖੋ, ਆਪਣਿਆਂ ਦੇ ਨਾਲ ਹੀ ਚੰਗੀ ਲੱਗਦੀ ਹੈ ਤੇ ਪੇਰੈਂਟਸ ਵੀ ਸਕੂਲ ਦਾ ਇੱਕ ਅਨਿੱਖੜਵਾਂ ਅੰਗ ਹੈ। ਜਦੋਂ ਕੋਈ ਵੀ ਸੈਲੀਬ੍ਰੇਸ਼ਨ ਦੇ ਵਿੱਚ ਪੇਰੈਂਟਸ ਨਾਲ ਸਾਥ ਦਿੰਦੇ ਆ ਤੇ ਪੂਰਾ ਇੰਜੋਏ ਕਰਦੇ ਆ ਆਪਣੇ ਬੱਚਿਆਂ ਦੇ ਨਾਲ ਆ ਕੇ, ਤੇ ਉਸ ਸੈਲੀਬ੍ਰੇਸ਼ਨ ਦੇ ਵਿੱਚ ਚਾਰ ਚੰਦ ਲੱਗ ਜਾਂਦੇ ਆ। ਇਹ ਮੇਲਾ ਅਸੀਂ ਇਸੇ ਲਈ ਆਰਗੇਨਾਈਜ਼ ਕੀਤਾ ਹੈ ਕਿਉਂਕਿ ਏਰੀਆ ਦੇ ਅਕੋਰਡਿੰਗ ਇੱਥੇ ਰੀਕ੍ਰੀਏਸ਼ਨ ਦੇ ਜਿਹੜੇ ਸੋਰਸਿਸ ਹੈ, ਬਹੁਤ ਥੋੜੇ ਹੈ ਤੇ ਬੱਚਿਆਂ ਨੂੰ ਕਿਤੇ ਵੀ ਇੰਜੋਏ ਕਰਨ ਦਾ ਮੌਕਾ ਨਹੀਂ ਮਿਲਦਾ। ਇਸ ਕਰਕੇ ਅੱਜ ਦਾ ਦਿਨ ਬਸੰਤ ਨੂੰ ਮੁੱਖ ਰੱਖਦੇ ਹੋਏ, ਜਿਵੇਂ ਬਸੰਤ ਦਾ ਹੁਣ ਮੌਸਮ ਹੈ, ਤੇ ਬਸੰਤ ਨੂੰ ਬੱਚਿਆਂ ਦੇ ਨਾਲ ਮਨਾਉਣ ਲਈ, ਪੇਰੈਂਟਸ ਦੇ ਨਾਲ ਮਨਾਉਣ ਲਈ ਅਸੀਂ ਇਹ ਮੇਲੇ ਦਾ ਪ੍ਰਬੰਧ ਕੀਤਾ ਹੈ। ਬਹੁਤ ਤਰ੍ਹਾਂ ਦੀਆਂ ਰਾਈਡਸ ਇਹਦੇ ਵਿੱਚ ਲੱਗੀਆਂ ਹੋਈਆਂ ਨੇ, ਬਹੁਤ ਤਰ੍ਹਾਂ ਦੇ ਸਵਿੰਗਸ ਲੱਗੇ ਹੋਏ ਨੇ ਤੇ ਬੱਚਿਆਂ ਦੇ ਖਾਣ ਪੀਣ ਲਈ ਅਲੱਗ-ਅਲੱਗ ਤਰ੍ਹਾਂ ਦੇ ਸਟਾਲਸ ਹੈ। ਬੱਚੇ ਯੈਲੋ ਕਾਸਟਿਊਮ ਪਾ ਕੇ ਆਏ ਆ, ਪੇਰੈਂਟਸ ਵੀ ਇਸ ਫਲੇਵਰ ਨੂੰ ਫੀਲ ਕਰਨ ਲਈ ਯੈਲੋ ਕਾਸਟਿਊਮ ਦੇ ਵਿੱਚ ਆਏ ਆ ਤੇ ਬਹੁਤ ਅੱਛਾ ਲੱਗ ਰਿਹਾ। ਪੇਰੈਂਟਸ ਦੇ ਜਦੋਂ ਖੁਸ਼ੀ ਦੇ ਭਰੇ ਹੋਏ ਚਿਹਰੇ ਅਸੀਂ ਦੇਖ ਰਹੇ ਹਾਂ, ਬੱਚਿਆਂ ਨੂੰ ਇੰਜੋਏ ਕਰਦੇ ਦੇਖ ਰਹੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਮਿਲ ਰਹੀ ਹੈ। ਐਦਾਂ ਦੇ ਮੇਲੇ ਫਿਊਚਰ ਦੇ ਵਿੱਚ ਵੀ ਅਸੀਂ ਆਰਗੇਨਾਈਜ਼ ਕਰਦੇ ਰਵਾਂਗੇ ਤੇ ਅਲੱਗ-ਅਲੱਗ ਟਾਈਮ ਤੇ ਅਸੀਂ ਇਹੋ ਜਿਹੀ ਐਕਟੀਵਿਟੀਜ਼ ਕਰਦੇ ਰਹਿੰਦੇ ਹਾਂ ਜਿੱਥੇ ਪੇਰੈਂਟਸ ਆ ਕੇ ਆਪਣੇ ਬੱਚਿਆਂ ਦੇ ਨਾਲ ਪੂਰਾ ਆਨੰਦ ਲੈ ਸਕਣ ਤੇ ਸਕੂਲ ਦੇ ਵਿੱਚ ਆਪਣੇ ਆਪ ਨੂੰ ਇੱਕ ਖਾਸ ਮੈਂਬਰ ਸਕੂਲ ਦਾ ਸਮਝ ਸਕਣ, ਕਿਉਂਕਿ ਸਕੂਲ ਤੇ ਪੇਰੈਂਟਸ ਇੱਕ ਪਰਿਵਾਰ ਦੀ ਤਰ੍ਹਾਂ ਹੀ ਹੈ। ਬੱਚੇ ਬਹੁਤ ਇੰਜੋਏ ਕਰ ਰਹੇ ਆ, ਅਸੀਂ ਬਹੁਤ ਖੁਸ਼ ਹਾਂ।
A lot as there are many swings for our entertainment. Everybody is in yellow costume. They are looking very wonderful. We are enjoying a lot. Thank you.
ਵਧੀਆ ਜੀ, ਵੈਸੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਮਨੋਰੰਜਨ ਵੀ ਕਰਨਾ ਚਾਹੀਦਾ ਬੱਚਿਆਂ ਦਾ। ਵਧੀਆ ਫਨ ਹੋ ਰਿਹਾ, ਖੁਸ਼ ਆ ਬੱਚੇ, ਸਾਨੂੰ ਵੀ ਵਧੀਆ ਲੱਗ ਰਿਹਾ ਵੈਸੇ ਤੇ ਠੀਕ ਲੱਗਿਆ ਸਾਨੂੰ, ਬਹੁਤ ਵਧੀਆ ਲੱਗਿਆ। ਵਧੀਆ ਪ੍ਰਬੰਧ ਇਹਨਾਂ ਦਾ ਸਾਰਾ ਜੀ, ਬਹੁਤ ਸੋਹਣਾ ਲੱਗਿਆ ਸਾਨੂੰ ਵੈਸੇ ਆ ਕੇ, ਸਾਡਾ ਵੀ ਮਨ ਖੁਸ਼ ਹੋ ਗਿਆ, ਬੱਚੇ ਵੀ ਸਾਡੇ ਖੁਸ਼ ਆ। ਬਸ ਮਾਂ ਪਿਓ ਤਾਂ ਬੱਚੇ ਖੁਸ਼ ਚਾਹੀਦੇ ਜੀ। ਵਧੀਆ ਪ੍ਰਬੰਧ ਆ, ਸਾਰਾ ਕੁਝ ਸਹੀ ਹੈ, ਬਹੁਤ ਵਧੀਆ ਲੱਗਿਆ ਸਾਨੂੰ।
ਬਹੁਤ ਵਧੀਆ ਸਕੂਲ ਹੋਇਆ, ਬਹੁਤ ਵਧੀਆ ਪ੍ਰੋਗਰਾਮ ਸੀਗਾ। ਬਹੁਤ ਸਾਨੂੰ ਬੱਚੇ ਇੰਜੋਏ ਕਰ ਰਹੇ ਆ, ਉਹਨਾਂ ਦੇ ਪੇਰੈਂਟਸ ਵੀ ਇੰਜੋਏ ਕਰ ਰਹੇ ਆ। ਬਹੁਤ ਤਰ੍ਹਾਂ ਦੇ ਝੂਲੇ ਲੱਗੇ ਆ, ਖਾਣ ਪੀਣ ਦੀ ਚੀਜ਼ਾਂ ਰੱਖੀਆਂ ਗਈਆਂ ਨੇ। ਬੱਚੇ ਬਹੁਤ ਖੁਸ਼ੀ ਆਨੰਦ ਮਾਣ ਰਹੇ ਆ। ਹਾਂਜੀ, ਇਹ ਸਕੂਲ ਬਹੁਤ ਵਧੀਆ ਹੈ, ਪੜ੍ਹਾਈ ਬਹੁਤ ਵਧੀਆ ਹੈ, ਸਟਾਫ ਵੀ ਬਹੁਤ ਵਧੀਆ ਹੈ, ਚੇਅਰਮੈਨ, ਪ੍ਰਿੰਸੀਪਲ, ਸਾਰਾ ਸਟਾਫ ਬਹੁਤ ਹੀ ਵਧੀਆ ਹੈ। ਵਧੀਆ ਤਰੀਕੇ ਨਾਲ ਇਹ ਪੜ੍ਹਾਈ ਕਰ ਰਹੇ ਨੇ ਬੱਚੇ, ਬਹੁਤ ਵਧੀਆ ਪੜ੍ਹਾਈ ਕਰ ਰਹੇ ਨੇ।